ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਤੋਕੜ ਗੱਬਣਾ ਤੁਹਾਨੂੰ ਵਿਖਾਵਾਂਗੇ। ਇੱਕ ਆਹ ਵਾਲੀ ਝੋਟੀ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਇੱਕ ਆਹ ਵਾਲੀ ਨੀਲੀ ਦੀ ਝੋਟੀ ਵੀ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਬਗੀਚੇ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਵਧੀਆ ਚਾਹੀਦਾ। ਹੋਰ ਠੀਕ ਠਾਕ ਭਾਜੀ?
ਨਜ਼ਾਰੇ ਤਾਂ ਹੁੰਦੇ ਪੂਰੇ ਫਿਰ?
ਪੂਰੇ ਨਜ਼ਾਰੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਹਾਂਜੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9592364209।
ਠੀਕ ਹੈ। ਵੇਖ ਗਿਆ ਫਿਰ ਮਾਲ ਉਦਣ ਵਾਲਾ?
ਉਹ ਤੇ ਵੇਖ ਗਿਆ, ਹੋਰ ਲੈਂਦੀ ਸੀ ਝੋਟੀ ਤੇ ਭਾਜੀ ਨਹੀਂ ਆਏ।
ਅੱਛਾ।
ਕੱਲ੍ਹ ਹੀ ਆਈ ਸੀ ਆਪਣੇ ਕੋਲ ਝੋਟੀ। ਭਾਜੀ ਆਇਓ ਇੱਕ ਮਿੰਟ। ਇਹ ਭਾਜੀ ਨਹੀਂ ਆਏ ਸੀ ਆਪਣੇ ਕੋਲ ਤਲਵੰਡੀ ਭਾਈ ਤੋਂ।
ਅੱਛਾ, ਤਲਵੰਡੀ ਭਾਈ ਤੋਂ ਆਏ ਵੇ।
ਉਹਨਾਂ ਨੇ ਫਿਰ, ਹਾਂਜੀ, ਤਲਵੰਡੀ ਭਾਈ ਤੋਂ ਆਏ ਭਾਜੀ। ਆਜੋ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਵੀਰ ਜੀ ਤੁਸੀਂ?
ਤਲਵੰਡੀ ਭਾਈ ਤੋਂ ਜੀ।
ਬੜੀ ਦੂਰੋਂ ਆਏ ਜੇ ਫਿਰ।
ਹਾਂਜੀ ਹਾਂਜੀ ਹਾਂਜੀ।
ਤੇ ਆ ਕੇ ਵੇਖ ਕੇ ਪਸੰਦ ਕੀਤੀ ਫਿਰ?
ਨਾ ਨਾ, ਫੋਨ ਤੇ ਪਸੰਦ ਕੀਤੀ ਆ ਜੀ।
ਅੱਛਾ, ਫੋਨ ਤੇ ਪਸੰਦ ਕੀਤੀ, ਹੁਣ ਵੇਖਣ ਆਏ ਇੱਥੇ।
ਹਾਂਜੀ ਹਾਂਜੀ, ਬਸ
ਠੀਕ।
ਲੈਣ ਹੀ ਆਏ ਆ।
ਲੈਣ ਹੀ ਆਏ ਆ ਜੀ।
ਅੱਛਾ, ਤੇ ਜਿਹੜੀ ਚੀਜ਼ ਦੱਸੀ ਉਹੀ ਨਿਕਲੀ ਫਿਰ?
ਹਾਂਜੀ, ਉਹੀ ਚੀਜ਼ ਨਿਕਲੀ ਆ ਜੀ।
ਪਸੰਦ ਪੂਰੀ ਫਿਰ?
ਹਾਂਜੀ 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 ਹਾਂਜੀ।
ਠੀਕ ਹੈ। ਕੋਈ ਜੇ ਕੋਈ ਦੱਸਣਾ ਕੋਈ ਵਾਧਾ ਘਾਟਾ ਦੱਸ ਦਿਓ ਹੁਣੇ ਸਾਰੇ।
ਨਹੀਂ ਨਹੀਂ ਨਹੀਂ, ਬੰਦਾ ਬਹੁਤ ਵਧੀਆ, ਬਹੁਤ
ਹਾਂਜੀ
ਅੱਛਾ, ਠੀਕ ਹੈ।
ਚੰਗੇ ਪਸ਼ੂ ਲਾਉਂਦਾ।
ਵਧੀਆ ਲੱਗਾ ਤੁਹਾਨੂੰ ਫਿਰ ਇੱਥੇ ਆਣ ਕੇ?
ਹਾਂਜੀ ਹਾਂਜੀ ਹਾਂਜੀ, ਇਮਾਨਦਾਰ ਬੰਦਾ।
ਠੀਕ ਹੈ। ਤੇ ਜਾਇਜ਼ ਦਿੱਤੀ ਝੋਟੀ?
ਹਾਂਜੀ ਹਾਂਜੀ, ਜਾਇਜ਼ ਜਾਇਜ਼ ਦਿੱਤੀ ਆ ਜੀ।
ਠੀਕ ਹੈ, ਚਲੋ ਵਧੀਆ, ਗਾਂ ਵੀ ਚਲੋ।
ਵੀਰ ਕੋਲ ਆਇਆ ਕਰੋ, ਮਾਲ ਲਿਆ ਕਰਨ।
ਹਾਂਜੀ ਹਾਂਜੀ
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਚਲੋ ਇਹ ਹੈ ਕਿ ਗਾਂ ਵੀ ਵਧੀਆ ਰਵੇ ਤੇ ਚਲੋ ਫਿਰ ਗਾਂ ਵੀ ਪਸ਼ੂ ਖੜੋ, ਰਲ ਮਿਲ ਕੇ ਇਤਨਾ ਹੀ ਕੰਮ ਚੱਲਦੇ ਆ।
ਨਾਲ ਤੁਹਾਡਾ ਵੀ ਹੌਸਲਾ ਵਧੇ। ਹਾਂਜੀ ਹਾਂਜੀ ਹਾਂਜੀ। ਭਾਈ ਵਧੀਆ ਡੰਗਰ ਮਿਲਿਆ ਤਾਂ ਹੀ ਇੰਨੀ ਵਾਟ ਆਏ ਆ ਜੀ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ।
ਨਹੀਂ ਪਿੱਛੇ ਵੀ ਡੰਗਰ ਤਾਂ ਮਿਲ ਸਕਦੇ ਸੀਗੇ।
ਹਾਂ,
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਕਿ ਇਹ ਚੀਜ਼ ਦਾ ਬੜਾ ਵਾਧਾ ਵਾ ਜਿਹੜਾ ਹੁਣ ਤੁਸੀਂ ਆਪ ਆ ਕੇ ਇੱਥੇ ਵੇਖ ਲਿਆ ਵਾ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਭਾਵੇਂ ਧੁੰਦ 'ਚ ਤੁਸੀਂ ਆਏ ਜੇ, ਪਰ ਚੀਜ਼ ਦਾ ਵਾਧਾ ਵਾ।
ਹਾਂਜੀ ਹਾਂਜੀ
ਆ ਵੇਖੇ ਦਾ ਬੜਾ ਫਰਕ ਹੁੰਦਾ ਜੀ।
ਹੁਣ ਇੱਧਰ ਵੇਖੋ, ਘਰੋਂ ਤੇ ਨਿਕਲਣਾ ਹੀ ਪੈਣਾ ਵਾ, ਹੁਣ ਜੇ ਆਪਾਂ ਪੈਸੇ ਖਰਚੇ ਆ, ਇਹ ਚੀਜ਼ ਦਾ ਬੜਾ ਵਾਧਾ ਵਾ, ਸਾਰੇ ਵੀਰਾਂ ਨੂੰ ਆ ਕੇ ਵੇਖਣੀਆਂ ਚਾਹੀਦੀਆਂ ਹਨਾ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਆਹ ਹਰਪ੍ਰੀਤ ਭਾਈ ਝੋਟੀ ਦਿੱਤੀ ਜੇ ਭਾਜੀ ਉਹਨੂੰ।
ਠੀਕ, ਕਿਹੜੀ ਝੋਟੀ? ਅੱਛਾ
ਇਹਦੇ ਥੱਲੇ 10 ਤੋਂ ਪਲੱਸ ਹੀ ਆ ਦੁੱਧ ਝੋਟੀ ਦੇ।
ਅੱਛਾ, ਆਹ ਝੋਟੀ ਲਈ ਆ ਵੀਰ ਜੀ ਹੁਣਾਂ ਨੇ।
ਹਾਂਜੀ ਹਾਂਜੀ, 10 ਤੋਂ ਪਲੱਸ ਹੀ ਆ ਦੁੱਧ ਤੇ ਆਹ ਤਾਜੀ ਸੂਈ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਫਿਰ ਵੀਡੀਓ ਵੇਖ ਕੇ ਆਏ ਫਿਰ ਤੁਸੀਂ?
ਹਾਂਜੀ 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 ਵੀਰ ਭਾਜੀ ਵੀਡੀਓ ਵੇਖ ਕੇ ਆਏ ਆ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਫਿਰ ਅਸੀਂ ਫਿਰ ਵਿਖਾਈਏ ਬਾਕੀ ਪਸ਼ੂ।
ਧੰਨਵਾਦ ਜੀ, ਧੰਨਵਾਦ ਜੀ।
ਤੇ ਅੱਜ ਵੀਰ ਜੀ ਫਿਰ ਤੋਕੜਾ ਗੱਭਣਾ ਫੇਰ ਲੈਣਤੀਆਂ ਜੀ?
ਹਾਂਜੀ, ਲੈਂਤੀਆਂ ਭਾਜੀ ਅੱਜ ਫੇਰ।
ਠੀਕ ਹੈ ਜੀ।
ਹਾਂਜੀ।
ਇੱਕ ਆ ਨੀਲੀ ਦੀ ਤੇ ਇੱਕ ਉਹ ਕਾਲੀ ਮੱਝ ਹੈ ਨਾ।
ਹਾਂ, ਇਹ ਇੱਕ ਨੀਲੀ ਦੀ ਆ ਤੇ ਇੱਕ ਇਹ ਆਹ ਜੇ ਝੋਟੀ।
ਤੇ ਚਲੋ ਪਹਿਲਾਂ ਗਾਵਾਂ ਵਿਖਾਈਏ ਆਪਾਂ ਫਿਰ।
ਗਾਵਾਂ ਵਿਖਾਓ ਭਾਜੀ।
ਠੀਕ ਹੈ ਜੀ।
ਹਾਂਜੀ
ਇੱਕ ਆਹ ਬੜੀ ਅਲੱਗ ਜਿਹੀ ਚੀਜ਼ ਲੈਣਤੀ ਜੀ।
ਹਾਂਜੀ, ਵੇਖ ਲਓ ਭਲਾ ਹਰਪ੍ਰੀਤ ਭਾਜੀ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਭਾਜੀ ਦੂਜਾ ਸੂਆ ਜੀ ਦਾ।
ਅੱਛਾ, ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ। ਤੇ ਦਿਨ ਦੁੱਧ ਘਰ ਵਾਲਿਆਂ ਦੇ ਮੁਤਾਬਕ ਕਹਿੰਦੇ 17 18 ਕਿਲੋ ਚੋਇਆ ਸੀ ਪਹਿਲੇ ਸੂਏ।
ਅੱਛਾ
ਹਜੇ ਦਿਨ ਇਹਦੇ 14 15 ਹਰਪ੍ਰੀਤ ਭਾਜੀ ਹੈਗੇ ਜੀ।
ਅੱਛਾ, ਐਰਕੀ ਕਿੰਨਾ ਕੁ ਚਵਾ ਜਾਊਗੀ?
ਹਾਂਜੀ ਹਾਂਜੀ। ਐਤਕੀ ਮੇਰੇ ਹਿਸਾਬ ਨਾਲ ਜਿਹੜੇ ਉਹਨਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਆਪਾਂ ਇੰਨਾ ਚੋਇਆ, ਫਿਰ ਤੇ 20 ਤੋਂ ਪਲੱਸ ਹੀ ਜਾਊਗੀ।
ਠੀਕ ਹੈ।
ਬਾਕੀ ਗਾਂ ਚੰਗੀ ਆ, ਥਣ ਭਾਂਡੇ ਵਾਲੀ ਬਣੂ ਬੜੀ।
ਬਾਕੀ ਉਸ ਤਰ੍ਹਾਂ ਜਿਹੜੀ ਸਫਾਈਆਂ 'ਚ ਆ, ਲਿਆ ਖੋਲੋ ਹਾਂ, ਤੋਰ ਦਈਏ। ਥੱਲਿਆਂ ਵੀ ਚੰਗੀ ਤਿਆਰ ਹੋਣੀ ਆ ਜੇ ਟਾਈਮ ਖੜਦੀ ਆ, ਉਸ ਤਰ੍ਹਾਂ ਰਾਜੀ ਰੂਜੀ ਵੀ ਚੰਗੀ ਆ।
ਆ ਯਾਰ ਵੀ ਭਾਜੀ ਬੂੰਦ ਆਉਂਦੀ ਆ।
ਠੀਕ ਹੈ ਜੀ।
ਅਜੇ ਇਹਦੇ 7 ਤਰੀਕ ਨੂੰ ਹੁੰਦੇ ਆ 9 ਮਹੀਨੇ ਘਰ ਵਾਲਿਆਂ ਦੇ ਮੁਤਾਬਕ।
7 ਤਰੀਕ ਨੂੰ ਦਿਨ ਇਹਦੇ ਪੂਰੇ ਹੁੰਦੇ ਆ।
ਹਾਂਜੀ, ਬਾਕੀ
ਬਾਕੀ ਹਲੇ 10 ਕੁ ਦਿਨ ਉਸ ਹਿਸਾਬ ਨਾਲ ਜਿਹੜਾ ਖੜਦੀ ਆ।
ਅਜੇ 10-12 ਦਿਨ ਹੈਗੇ।
ਤੇ ਬਾਕੀ ਆਹ ਦੇਖ ਸਕਦੇ, ਉਦੋਂ ਤੱਕ ਤੇ ਚੰਗੀ ਤਿਆਰ ਹੋਣਾ ਇਹਨੇ ਥੱਲੇ। ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਰਾਜੀ ਰੂਜੀ ਪੂਰੀ ਆ ਜਿਹੜੀ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਾਂਜੀ, ਵੇਖ ਲਓ ਹਰਪ੍ਰੀਤ ਭਾਜੀ, ਜਿਸ ਤਰ੍ਹਾਂ ਦੀ ਵੈੜ ਹੈ, ਮੁੱਲ ਤੇ ਭਾਵੇਂ ਤਾਂ 55 ਵੀ ਕਰ ਲਈਏ ਹਨਾ, ਤੇ 50 ਦੀ ਦੇ ਦਈਏ ਹਰਪ੍ਰੀਤ ਭਾਜੀ।
ਹਾਂਜੀ, 50,000 ਦੀ ਕਿ ਵਿੱਚੋਂ ਕਰ ਦਈਏ ਮਾਨ?
ਕਰ ਦੋ ਜੇ ਕਰਨਾ ਮਾਨ ਤਾਂ।
2000 ਕਰ ਦਈਏ ਮਾਨ ਵਿੱਚ, 48,000 ਦੀ ਦੇ ਦਈਏ।
ਠੀਕ ਹੈ ਭਾਜੀ, ਕੋਈ ਗੱਲ ਨਹੀਂ। ਹਾਂਜੀ, ਹੋਰ ਵੀ ਕੋਈ ਕਰ ਦਾਂਗੇ 500-700 ਦਾ ਮਾਨ ਤਾਨ ਵੀਰ ਭਰਾ ਨੂੰ ਆਏ ਫਿਰ।
ਠੀਕ, ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਹਾਂ, ਬਾਕੀ ਇਹ ਵੀ ਗਾਂ ਦੁੱਧ ਵਾਲੀ ਆ, ਉੱਦਾਂ ਵੀ ਸਿੰਪਲ ਵਾਲੀ ਆ ਵੈੜ।
ਠੀਕ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਚਲੋ, ਤੇ ਹੁਣ ਫਿਰ ਜਰਸੀ ਸੂਈ ਜੇ?
ਤਾਜੀ ਸੂਈ ਭਾਜੀ, ਚੌਥੇ ਕੁ ਦਿਨ ਦੀ।
ਇਹ ਤਾਜੀ ਸੂਈ ਆ। ਤੇ ਆਹ ਬੱਚਾ ਮਗਰ ਕੀ ਜੇ?
ਥਣ ਲੇਵਾ ਇਹ ਭਾਜੀ ਮੇਰੇ ਹਿਸਾਬ ਨਾਲ ਵੱਛਾ ਜੇ, ਮੈਂ ਤੇ ਇੰਨਾ ਵੇਖਿਆ ਨਹੀਂ ਜੇ, ਵੇਖ ਲੈਣਾ, ਵੱਛਾ ਹੀ ਹੈ ਭਾਜੀ।
ਇਹ ਵੱਛਾ ਆ।
ਹਾਂਜੀ
ਤੇ ਥਣ ਇਹਦੇ ਵੀ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ, ਗੈਪ ਸਾਈਜ਼ ਠੀਕ ਹੈ ਜਿਹੜਾ ਇਹਦਾ ਵੀ ਥਣਾਂ ਦਾ, ਤੇ ਉਸ ਤਰ੍ਹਾਂ ਵੀ ਹਵਾਨਾ ਚੰਗਾ ਤਿਆਰ ਕੀਤਾ ਇਹਨੇ। ਕਿੰਨਾ ਜੀ ਵੀਰ ਜੀ ਮੌਕੇ ਤੇ ਤਿਆਰ ਇਹਦੇ ਕੋਲ?
ਵੀਰ ਜੀ, ਅੱਜ ਹੀ ਆਈ ਜੀ ਆਪਣੇ ਕੋਲ, ਤੇ ਮੰਨ ਲਓ ਵੀ ਆਪਾਂ ਸਵੇਰੇ 4:30 5 ਵਜੇ ਦੀ ਇਹਦੀ ਚਵਾਈ ਆ, ਸੌਤੇ ਗਏ ਚੋਣ, ਬੱਚੇ ਨੂੰ ਛੱਡ ਕੇ ਤੇ 6 ਕਿਲੋ ਸਵੇਰੇ ਦਿੱਤਾ, ਮੇਰੇ ਹਿਸਾਬ 12-13 ਕਿਲੋ ਹਜੇ ਹੋਊਗਾ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਵੀ ਭਾਜੀ 17-18 ਕਿਲੋ ਤੇ ਕੱਢੂ ਇਸ ਹਿਸਾਬੇ, ਜਿਹੜੇ ਹਿਸਾਬ ਨਾਲ ਸਟਾਰਟਿੰਗ ਹੀ ਹੈ ਚੌਥੇ ਪੰਜਵੇਂ ਦਿਨ ਦੀ।
ਤੇ ਇਹ ਕਿੰਨਾ ਕੁ ਚਵਾ ਜੂਗੀ? ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ।
ਹਾਂਜੀ,
99 47
ਵਸ਼ੀ ਭਰਾ
3005।
ਵੱਛਾ ਆਖੀ ਜਾਂਦਾ ਵਸ਼ੀ ਆ।
ਇਹ ਵੱਛੀ ਜੇ ਵੀਰ ਜੀ? ਇਹ ਵੱਛੀ ਆ, ਥੋੜਾ ਭੁਲੇਖਾ ਲੱਗ ਗਿਆ ਵੀਰ ਜੀ ਹੁਣਾਂ ਨੂੰ ਵੀ। ਜਰਸੀ ਵੱਛੀ ਜੇ ਇਹਦੇ ਮਗਰ ਜਿਹੜੀ,
ਮੈਨੂੰ ਫਿਰ ਹਰਪ੍ਰੀਤ ਭਾਜੀ ਇਹ ਚੀਜ਼ ਨਹੀਂ ਮੈਂ ਵੇਖੀ।
ਕਈ ਵਾਰ ਭੁਲੇਖਾ ਵੀ ਲੱਗ ਜਾਂਦਾ।
ਆ ਬੂਥੀ ਬਾਥੀ ਵੇਖੋ ਹਰਪ੍ਰੀਤ ਭਾਜੀ।
ਲੈ ਜਾ। ਬਾਕੀ ਵੱਛੀ ਸੋਹਣੀ ਆ ਇਹਦੇ ਮਗਰ, ਜਰਸੀ ਵੱਛੀ ਆ, ਦੇਖ ਸਕਦੇ ਜੇ। ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਵੇਖ ਲਓ ਹਰਪ੍ਰੀਤ ਭਾਜੀ, ਇਹਦਾ ਮੁੱਲ ਤੇ ਜੇ 45,000।
ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, 2000 ਛੱਡ ਦਈਏ। ਹਾਂਜੀ ਹਾਂਜੀ, ਬਾਕੀ ਵੇਖ ਲਓ ਥਣ ਭਾਂਡਾ ਕਿੱਦਾਂ ਵੈੜ ਦਾ, ਤੇ ਹੈ ਵੀ ਕੱਦ ਵਜਨ ਵਾਲੀ ਆ।
43,000 ਦੀ ਦੇ ਦਈਏ। ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦਿਓ। ਹਾਂਜੀ ਹਾਂਜੀ। ਬਾਕੀ ਸੋਹਣੀ ਆ ਜਿੰਨੀ ਵੀ ਹੈਗੀ ਹੈ,
ਹਾਂਜੀ, ਬਾਕੀ ਕੋਈ ਨਹੀਂ, ਵੀਰ ਭਰਾ ਕੋ ਫੋਨ ਲਾਊ, ਹਜ਼ਾਰ ਖੰਡ ਦਾ ਹੋਰ ਮਾਨ ਕਰ ਲਾਂਗੇ।
ਮਾਨਤਾਨ ਹੋ ਜਾਊ ਮੌਕੇ ਤੇ ਹਨਾ।
ਹਾਂਜੀ, ਹੋ ਜੂਗਾ।
ਤੇ ਹੁਣ ਆਹ ਝੋਟੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂਜੀ, ਇਹ ਭਾਜੀ ਪੂਰੇ 4.5 ਮਹੀਨੇ ਵਾਲੀ ਜੇ।
ਅੱਛਾ, 4.5 ਮਹੀਨਿਆਂ ਦੀ ਚੈੱਕ।
ਹਾਂ, ਚੈੱਕ ਕਰਾਤੀ ਆਪਾਂ।
ਅੱਛਾ,
ਹਾਂ, ਚੈੱਕ ਕਰਾ ਕੇ ਫੇਰ ਉਹਨਾਂ ਤੇ ਦੁੱਧ ਵੀ ਲੀਟਰ ਵਾਲਾ 6 ਕਿਲੋ ਜੀ ਦੇ ਥੱਲੇ।
ਠੀਕ ਹੈ। 6 ਕਿਲੋ ਦੁੱਧ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ,
ਤੇ ਮਿਲਦੀ ਕਿੱਦਾਂ ਜੀ?
ਅੱਜ ਹੀ ਹਰਪ੍ਰੀਤ ਜੀ ਆਪਣੇ ਕੋਲ ਆਈ ਆ।
ਅੱਛਾ।
ਸਵੇਰੇ ਉੱਥੇ ਤੇ ਆਪਾਂ ਪਹਾੜੇ ਤੇ ਚੋਈ ਆ।
ਅੱਛਾ, ਅਜੇ ਤੁਹਾਡੇ ਘਰੇ ਚਵਾਈ ਨਹੀਂ ਹੋਈ ਇਹਦੀ ਕੋਈ ਵੀ?
ਨਹੀਂ ਨਹੀਂ, ਮੈਂ ਉੱਥੇ ਚੋ ਕੇ ਲਿਆਂਦੀ ਆ।
ਠੀਕ ਹੈ, ਉਹਨਾਂ ਦੇ ਘਰੇ ਪਹਾੜੇ ਤੇ।
ਹਾਂਜੀ, ਸਾਰਾ ਮਾਲ ਹੀ ਅੱਜ ਹੀ ਆਇਆ ਹੈ।
ਠੀਕ ਹੈ ਜੀ।
ਹਾਂਜੀ।
ਲਿਆ ਫਿਰ ਤੋਰੀਏ ਇਹਨੂੰ ਵੀ। ਇਹਨੇ ਉਤਰਾ ਸੱਜਰ ਨੇ ਕਿੰਨਾ ਕੁ ਚਵਾਇਆ ਜੀ ਦੁੱਧ?
ਸੱਜਣ ਨੇ 12 ਕਿਲੋ ਭਾਜੀ ਦੁੱਧ ਦਿੱਤਾ ਜੀ।
ਅੱਛਾ।
ਆਪਣੇ ਬੰਦੇ ਸੱਜਣ ਕੋਲ ਹੀ ਵੀ।
ਅੱਛਾ।
ਤੇ 12 ਕਿਲੋ ਕਹਿੰਦੇ ਚੋਂਦੇ ਰਹੇ ਆ।
ਲਿਆ ਫਿਰ ਤੋਰ ਦੋ। 4.5 ਮਹੀਨਿਆਂ ਦੀ ਚੈੱਕ ਪਾਸ ਆ ਤੇ ਹੁਣ ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 6 ਲੀਟਰ ਹੈ।
ਬਾਕੀ ਚੋਣ ਚਵਾ ਹਰਪ੍ਰੀਤ ਭਾਈ ਵੇਖੋ ਸਿੰਘ ਸੁੰਗ ਕਿੱਡੀ ਸੋਹਣੀ।
ਬਾਕੀ ਸਿੰਗਾਂ ਤੋਂ ਵੀ ਸੋਹਣੀ, ਉਤਰਾ ਵੀ ਸੋਹਣੀ ਆ ਮੱਝ ਜਿੰਨੀ ਵੀ ਆ। ਥਣ ਵੀ ਚੰਗਾ ਜਿਹੜਾ ਇਹਦੇ ਕੋਲ, ਸਾਈਜ਼ ਵੀ ਚੰਗਾ ਥਣਾਂ ਦਾ। ਬਾਕੀ ਇਹ ਆ ਕਿ ਜਿਹੜੀਆਂ ਵਾ ਸੂਣਾ ਬੜੇ ਟਿਕਾਣੇ ਤੇ ਜਾ ਕੇ ਇਹਨਾਂ ਨੇ, ਵਿਸਾਖੀ ਦੇ ਲਾਗੇ ਜਾ ਕੇ ਇਹਨੇ ਸੂਣਾ ਤੇ ਉਦੋਂ ਤੁਹਾਨੂੰ ਪਤਾ ਹੀ ਹੈ ਫਿਰ ਮੱਝਾਂ ਦੇ।
ਹਾਂ, ਸੂਣਾ ਬੜੇ ਟਿਕਾਣੇ ਭਾਜੀ ਇਹਨੇ। ਹਾਂਜੀ, ਵਿਸਾਖੀ ਦੇ ਲਾਗੇ, ਹਾਂਜੀ। ਬਿਲਕੁਲ ਬਿਲਕੁਲ।
ਤੇ ਕਰ ਦਈਏ ਵੀਰ ਜੀ ਜਾਇਜ਼ ਜਿਹਾ ਮੁੱਲ ਫਿਰ ਇਹਦਾ ਵੀ ਆਪਾਂ।
ਮੁੱਲ ਤੇ ਭਾਜੀ ਹਰਪ੍ਰੀਤ ਵਾ 55 ਕਰੀਏ, 52 ਦੀ ਦੇ ਦਈਏ।
52,000 ਦੀ।
ਹਾਂਜੀ ਹਾਂਜੀ।
ਕਿ ਮੌਕੇ ਤੇ ਕਰਨਾ ਮਾਣ ਤਾਣ ਹੋਰ?
ਦੱਸ ਦਿਓ ਤੁਸੀਂ, ਦੱਸ ਦਿਓ ਹਰਪ੍ਰੀਤ ਭਾਜੀ।
ਕਰ ਦਈਏ ਜੈਸ ਨੂੰ ਹੀ ਪੂਰੀ ਫਿਰ?
ਜੈਸ ਨੋ ਹੀ ਕਰ ਦਿਓ ਤੁਸੀਂ।
ਪੂਰੇ 50 ਦੀ ਫਿਰ ਕਰ ਦਿੰਦੇ ਆ।
ਕੋਈ ਨਹੀਂ, 50 ਦੀ ਹਰਪ੍ਰੀਤ ਭਾਜੀ ਦੇ ਦਾਂਗੇ। ਹੋਰ ਵੀ ਯਾਰ ਖੰਡ ਮਾਨ ਕਰ ਲਾਂਗੇ ਵਿੱਚੋਂ।
ਠੀਕ ਹੈ ਜੀ। ਠੀਕ, ਚਲੋ ਕੋਈ ਫੋਨ ਲਾਵੇ ਹਨਾ।
ਕੋਈ ਫੋਨ ਵੀਰ ਲਾਵੇ, ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ
ਆ ਵੇਖੋ ਹਰਪ੍ਰੀਤ ਭਾਜੀ, ਨੀਲੀ ਰਾਵੀ ਦੀ ਫੇਰ ਪਾਤੀ ਆਪਾਂ ਅੱਜ ਹੈ।
ਨੀਲੀ ਦੀ ਮੱਝ ਆ ਜਿਹੜੀ, ਨਿਸ਼ਾਨੀਆਂ ਸਾਰੀਆਂ ਪੂਰੀਆਂ ਵਾ ਇਹਦੇ 'ਚ।
ਹਾਂਜੀ। ਬੜਾ ਭਾਜੀ ਉਹਦਾ ਵੀ ਹਰਪ੍ਰੀਤ ਭਾਜੀ ਨੀਲੀ ਰਾਵੀ ਦਾ ਇੰਨਾ ਹੁਣ ਤੱਕ ਫੋਨ ਆਉਣ ਡਿਆ, ਹਿਸਾਬ ਲਾ ਲਓ।
ਜਿਹੜੀ ਉਦਣ ਵਾਲੀ ਸੀ।
ਹਾਂਜੀ ਹਾਂਜੀ।
ਠੀਕ ਹੈ, ਤੋਕੜ ਗੱਭਣ ਹੀ ਲੱਭ ਲਿਆਂਦੀ ਜੀ।
ਇਹ ਤੋਕੜ ਗੱਭਣ, ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਮੰਨ ਲਓ ਹਰਪ੍ਰੀਤ ਭਾਜੀ ਇਹਨੂੰ 8 ਮਹੀਨੇ ਹੋ ਗਏ ਜੇ 18 ਤਰੀਕ ਨੂੰ, ਤੇ ਹਫ਼ਤੇ ਦਿਨ ਜਾਣ ਡੇ ਜੇ 8.5 ਮਹੀਨੇ ਹੋ ਗਏ, 8.5 ਮਹੀਨੇ ਹੋ ਗਏ।
ਅੱਛਾ, 8.5 ਮਹੀਨਿਆਂ ਦੇ ਲਾਗੇ ਬੰਨੇ ਹੋ ਗਏ ਆ।
ਹਾਂਜੀ, ਮੰਨ ਲਓ ਇਹਦਾ ਗੱਲ ਕਰੀਏ 1.5 ਪੌਣੇ 2 ਮਹੀਨੇ ਸੂਣ ਚ ਰਹੀ ਹੈ।
ਫਿਰ ਤੇ ਦੁੱਧ ਛੱਡੀ ਹੋਣੀ ਹੈ।
ਛੱਡਤੀ ਆ, ਕਹਿੰਦੇ ਸੀ 20 ਕੁ ਦਿਨ ਹੋਏ ਛੱਡੀ, 2 ਕਿਲੋ ਦੁੱਧ ਹੈਗਾ ਸੀ।
ਅੱਛਾ।
ਤੇ ਸੱਜਰ ਨੇ 10 ਤੋਂ ਕਹਿੰਦੇ ਪਲਾਸੀ ਚ ਆਇਆ, ਦੂਜਾ ਸੂਆ ਜੀ ਐਤਕੀ।
ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ।
ਹਾਂਜੀ ਹਾਂਜੀ।
ਬਾਕੀ ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਵਾ ਇਹਦੇ 'ਚ।
ਪਿਓਰ ਨੀਲੀ ਰਾਵੀ ਆ ਹਰਪ੍ਰੀਤ ਭਾਜੀ।
8.5 ਮਹੀਨਿਆਂ ਦੀ ਗੱਭਣ ਜਿਹੜੀ ਆ ਇਹ ਚੈੱਕ ਪਾਸ ਤੇ। ਬਾਕੀ ਕੋਈ ਵੀਰ ਆਪਣੀਆਂ ਚੈੱਕ ਕਰਵਾ ਕੇ ਖੜੇ ਇੱਥੋਂ।
ਬਿਲਕੁਲ ਤਸੱਲੀ ਕਰਕੇ ਬੇਸ਼ੱਕ ਡਾਕਟਰ ਨੂੰ ਇੱਥੇ ਸੱਦ ਕੇ ਚੈੱਕ ਕਰਾ ਕੇ ਦਵਾਂਗੇ, ਜਿਹੜਾ ਵੀਰ ਭਰਾ ਲਾ ਕਹੇਗਾ ਵੀ।
ਠੀਕ ਹੈ ਜੀ।
ਬਾਕੀ ਇਹ ਆਪਣੀ ਗਰੰਟੀ ਹੋਊਗੀ ਕਿ ਇਹ ਮੰਨ ਲਓ 8 ਮਹੀਨਿਆਂ ਤੋਂ 10 ਦਿਨ ਉੱਤੇ ਜਾਂ 8.5 ਹੀ ਆ, ਮੰਨ ਲਓ ਕੋਈ 1-2 ਦਿਨ ਹੀ ਘੱਟ ਹੋਣਗੇ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਭਾਜੀ ਵੇਖ ਲਓ, ਜਿੱਦਾਂ ਦੀ ਝੋਟੀ ਆ, ਮੁੱਲ ਤੇ ਇਹਦਾ ਵੀ 55 ਹੀ ਕਰਦੇ ਜੀ।
ਹਾਂਜੀ ਹਾਂਜੀ।
ਇਹ ਵੀ ਲਾਸਟ ਆਪਾਂ 50 ਦੀ ਦੇ ਦਈਏ।
50 ਦੀ ਕਿ ਮੌਕੇ ਤੇ ਹੋਰ ਕਰ ਦੋ ਥੋੜਾ?
ਹਾਂਜੀ, ਮੌਕੇ ਤੇ 5-400 ਵਾਲਾ ਹੀ ਆ ਮਾਨਤਾ।
ਚਲੋ ਕੋਈ ਫੋਨ ਲਾਵੇ ਹਨਾ, ਮੌਕੇ ਤੇ ਕਰ ਦਿਓ।
ਹਾਂਜੀ, ਫੋਨ ਲਾਵੇ। ਹਾਂਜੀ, ਬਾਕੀ ਇਹ ਵੀ ਹਰਪ੍ਰੀਤ ਭਾਈ ਜਦੋਂ ਇਹ ਸੂੰਦੀ ਆ ਨਾ, ਤੁਹਾਨੂੰ ਪਤਾ ਉਦੋਂ ਮੁੱਲ ਹੀ ਬੜਾ ਹੋ 1.5-2 ਮਹੀਨਿਆਂ ਤੱਕ।
ਹਾਂਜੀ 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 ਹਾਂਜੀ।
ਹਾਂਜੀ, ਸੂਆ ਬੜਾ ਘਟ ਜਾਣਾ ਉਦੋਂ, ਤੇਜ਼ ਹੋ ਜਾਂਦਾ।
ਬਾਕੀ ਉਦੋਂ ਨੂੰ ਥੋੜਾ ਤੇਜ਼ ਹੋ ਜਾਂਦਾ ਹੁੰਦਾ ਕੰਮ ਮੱਝਾਂ ਦਾ, ਸੂਆ ਥੋੜਾ ਘੱਟ ਜਾਂਦਾ ਹੈ।
ਹਾਂਜੀ, ਘਟ ਜਾਂਦਾ। ਹਾਂਜੀ,
ਤੇ ਹੁਣ ਇੱਕ ਆ ਵੀ ਝੋਟੀ ਸੂਈ ਸਵਾਈ ਜੇ?
ਹਾਂ, ਇਹ ਵੀ ਅੱਜ ਹੀ ਆਈ ਜੇ।
ਅੱਛਾ,
ਹਾਂ, ਇਹ ਵੀ ਸੱਜਰ ਸੂਈ ਆ 14-15 ਦਿਨਾਂ ਦੀ, ਪਹਿਲੇ ਸੂਏ ਝੋਟੀ ਭਾਜੀ।
14 15 ਪਹਿਲਾ ਸੂਆ ਆ।
ਹਾਂਜੀ
ਕਿੰਨਾ ਚ ਦੁੱਧ ਇਹਦੇ ਕੋਲ ਮੌਕੇ ਤੇ ਤਿਆਰ?
ਹਰਪ੍ਰੀਤ ਭਾਜੀ ਦੁੱਧ 8 ਕਿਲੋ 7 ਕਿਲੋ ਦੀ ਆਪਣੀ ਗਰੰਟੀ ਆ, 7 ਪੱਕਾ ਲਾ ਲਈਏ ਆਪਾਂ।
ਲਿਆ ਫਿਰ ਤੋਰ ਦਈਏ ਇਹਨੂੰ।
ਹਾਂਜੀ, ਬਾਕੀ ਭਾਜੀ ਇਹ ਜਮਾਂਦਰੂ ਹੀ ਆ ਇਹਨੂੰ ਡੱਬ, ਉਹਨਾਂ ਵੀਰ ਉਹਨਾਂ ਦੱਸਿਆ ਸੀ।
ਠੀਕ ਹੈ ਜੀ।
ਇਹ ਮੰਨ ਲਓ ਛੋਟੀ ਹੁੰਦੀ ਤੋਂ,
ਇਹ ਕਹਿੰਦੇ ਕਿ ਸ਼ੁਰੂ ਤੋਂ ਹੀ ਇਸ ਤਰ੍ਹਾਂ ਹੀ ਡਾਬੇ ਆ।
ਮੰਨ ਲਓ ਕੋਈ ਵੀਰ ਕਹੇ ਨਾ ਵੀ ਹੁਣ ਹੋਈ ਆ, ਇਹ ਜਮਾਂਦਰੂ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਕਈ ਵਾਰੀ ਜਗ੍ਹਾ ਜੁਗਾ ਹੀ ਇਹੋ ਜਿਹੀਆਂ ਹੁੰਦੀਆਂ ਵਾ, ਸਾਫ ਸਫਾਈ ਜਦੋਂ ਪੂਰੀ ਨਹੀਂ ਹੁੰਦੀ ਉਦੋਂ ਵੀ ਇਸ ਤਰ੍ਹਾਂ ਹੋ ਜਾਂਦਾ। 7 ਕਿਲੋ ਦੁੱਧ ਹੁਣ ਮੌਕੇ ਤੇ ਦੱਸਦੇ।
ਦੁੱਧ ਹਰਪ੍ਰੀਤ ਭਾਈ ਸਾਂਭਿਆ 9 ਕਿਲੋ ਕਰ ਜੂ ਝੋਟੀ।
ਠੀਕ ਹੈ ਜੀ।
ਹਾਂ, ਝੋਟੀ ਚੰਗੀ, ਬੱਚਿਆਂ ਦੀ ਹਾਜ ਕੱਟੀ, ਇਹ ਕੱਟਾ ਜੀ ਵੀਰ ਕੱਟੀ।
ਕਿਹੜਾ ਜੀ ਇਹਦਾ ਬੱਚਾ? ਆ ਬੋਰੀ ਵਾਲਾ?
ਹਾਂਜੀ, ਕੱਟੀ ਤੁਸੀਂ ਇੱਕ ਵਾਰੀ ਵੇਖ ਲਓ ਮਾੜਾ ਜਿਹਾ, ਕੱਟੀ ਤੇ ਕੱਟਾ ਕੱਟੀ ਭਾਜੀ।
ਬੋਰੀ ਵਾਲੀ ਕੱਟੀ ਆ ਇਹਦੇ, ਚੰਗੀ ਤਰ੍ਹਾਂ ਚੈੱਕ ਕਰਿਓ ਹੁਣ। ਠੀਕ ਹੈ ਜੀ, ਇਹ ਕੱਟੀ ਆ। ਤੇ ਇਹਦਾ ਕੀ ਰੱਖੀਏ ਮੁੱਲ ਫਿਰ ਆਪਾਂ?
ਇਹ ਜਾਇਜ਼ ਜਾਇਜ਼ ਕਰ ਲਈਏ, ਪਹਿਲੇ ਫੋਨ ਵਾਲਾ ਹੀ ਕੰਮ।
ਪਹਿਲੇ ਫੋਨ ਤੇ ਜਾਵੇ ਜਿਹੜੀ ਫਿਰ।
ਇਹ ਵੀ ਹਰਪ੍ਰੀਤ ਭਾਈ 50 ਦੀ ਦੇ ਦਈਏ,
ਅੱਛਾ, ਅੱਜ 50 50 ਹੀ ਕਰ ਦੇਣਾ
50-50 ਕਰ ਦਈਏ। ਵੇਖ ਲਓ ਜੇ ਕਹਿੰਦੇ ਸੱਜਰ ਝੋਟੀ ਆ, ਕਰ ਦੋ ਤੁਸੀਂ, ਤੁਸੀਂ ਆਪ ਹੀ ਕਰ ਦੋ ਜਾਇਜ਼।
ਕਿ ਕਰਦੀ ਹੈ ਥੋੜਾ ਪਤਾ ਤਾਂ ਕਿੰਨੇ ਦੀ? 48 ਦੀ ਕਰਦੀ ਹੈ ਫਿਰ।
ਹਾਂ, 48 ਦੀ ਦੇ ਦਈਏ।
ਠੀਕ ਹੈ, ਚਲੋ ਫਿਰ 48 ਦੀ ਹੋ ਜਾਊਗੀ।
ਹਾਂਜੀ ਹਾਂਜੀ, ਬਾਕੀ ਝੋਟੀ ਵੇਖ ਲਓ ਸੋਹਣੀ ਆ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ, ਬਾਕੀ ਹੋਰ ਇਹੋ ਕਹਿਣਾ ਵੀ ਜਿਹੜੇ ਵੀਰ ਭਰਾ ਨੇ ਡੰਗਰ ਲੈਣਾ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ, ਠੀਕ ਹੈ ਕਿ ਨਹੀਂ, ਤਸੱਲੀ ਕਰਕੇ ਵੀ, ਹਾਂ, ਪਸੰਦ ਕਰਕੇ।
ਹਾਂਜੀ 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 ਹਾਂਜੀ, ਪਸੰਦ ਕਰਕੇ ਖੜਨਾ ਫਿਰ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਪਸ਼ੂ ਵੇਖ ਚਾਖ ਕੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।